ਬੋਲੇ ਸੋ ਨਿਹਾਲ।
Safar e Shahadat।
ਤੁਸੀਂ ਜਨਾਨੀਆਂ ਬਣ ਕੇ ਘਰ ਦੇ ਕੰਮ ਕਰੋ, ਸਾਨੂੰ ਕਿਰਪਾਨ ਫੜਾਓ, ਅਸੀਂ ਤੁਹਾਡੀ ਥਾਂ ਤੇ ਜਾ ਕੇ ਮਰਦਾਂ ਵਾਂਗ ਗੁਰੂ ਸਾਹਿਬ ਦਾ ਸਾਥ ਦਿੰਦੀਆਂ। ਜਦੋਂ ਇਹ ਸਿੰਘ ਆਪਣੇ ਪਿੰਡ ਦੀਆਂ ਗਲੀਆਂ ਵਿੱਚ ਬਾਹਰ ਨਿਕਲਦੇ ਤਾਂ ਪਿੰਡ ਦੀਆਂ ਮਾਵਾਂ ਦਾਦੀਆਂ ਆਪਣੇ ਬੱਚਿਆਂ ਨੂੰ ਇਹਨਾਂ ਤੋਂ ਲੁਕੋ ਕੇ ਕਮਰਿਆਂ ਵਿੱਚ ਬੰਦ ਕਰ ਦਿੰਦੀਆਂ, ਤਾਂ ਜੋ ਇਹਨਾਂ ਬੇਦਾਵੇ ਵਾਲੇ ਸਿੰਘਾਂ ਦਾ ਪਰਛਾਵਾਂ ਵੀ ਉਹਨਾਂ ਦੇ ਬੱਚਿਆਂ ਤੇ ਨਾ ਪੈ ਜਾਵੇ। ਹੁਣ ਜਦ ਮੈਂ ਰਾਜ ਤਾਜ ਪਰਿਵਾਰ ਸਭ ਕੁਝ ਕੌਮ ਤੋਂ ਕੁਰਬਾਨ ਕਰ ਦਿੱਤਾ, ਹੁਣ ਤੁਹਾਨੂੰ ਸੁਲ੍ਹਾ ਕਰਵਾਉਣਾ ਚੇਤੇ ਆ ਗਿਆ।
Safar e Shahadat।
ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Safar e Shahadat, ਜਿਸਦੇ 40 ਮੁਕਤਿਆਂ ਦੇ ਇਤਿਹਾਸ ਦੇ ਪਿਛਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਈ ਕਿ ਕਿਹਨਾਂ ਕਾਰਨਾਂ ਕਰਕੇ ਇਹ 40 ਸਿੰਘ ਅਨੰਦਪੁਰ ਸਾਹਿਬ ਦੇ ਘੇਰੇ ਸਮੇਂ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਗਏ ਤੇ ਆਪਣੇ ਆਪਣੇ ਪਿੰਡ ਚਲੇ ਗਏ। Safar e Shahadat ਦੇ ਅੱਜ ਦੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਆਪਣੇ ਆਪਣੇ ਪਿੰਡ ਪਹੁੰਚਣ ਤੇ ਇਹਨਾਂ ਨਾਲ ਉੱਥੇ ਕੀ ਸਲੂਕ ਹੋਇਆ, ਕੀ ਕਾਰਨ ਸੀ ਕਿ ਇਹ ਸਾਰੇ ਸਿੰਘ ਦੁਬਾਰਾ ਇਕੱਠੇ ਹੋਏ ਤੇ ਗੁਰੂ ਸਾਹਿਬ ਨਾਲ ਮੁਲਾਕਾਤ ਕੀਤੀ ਤੇ ਇਸ ਮੁਲਾਕਾਤ ਦਾ ਨਤੀਜਾ ਕੀ ਨਿਕਲਿਆ। ਇਹ ਸਾਰੇ ਸਿੰਘ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਆਪਣੇ ਆਪਣੇ ਪਿੰਡਾਂ 'ਚ ਪਹੁੰਚੇ। ਜਦੋਂ ਆਪਣੇ ਆਪਣੇ ਘਰ ਪਹੁੰਚ ਕੇ ਇਹਨਾਂ ਨੇ ਸਾਰੀ ਗੱਲ ਦੱਸੀ ਤੇ ਕਿਹਾ ਕਿ ਅਨੰਦਪੁਰ ਸਾਹਿਬ ਵਿੱਚ ਹੁਣ ਭੁੱਖ ਤੇ ਪਿਆਸ ਨਾਲ ਜੂਝਣ ਤੋਂ ਬਿਨਾਂ ਕੁਝ ਵੀ ਨਹੀਂ ਬਚਿਆ, ਇਸ ਲਈ ਅਸੀਂ ਗੁਰੂ ਸਾਹਿਬ ਦੇ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਕੇ ਆਏ ਹਾਂ। ਨਾ ਹੀ ਹੁਣ ਉਹ ਸਾਡੇ ਗੁਰੂ ਨੇ ਤੇ ਨਾ ਹੀ ਅਸੀਂ ਉਹਨਾਂ ਦੇ ਸਿੱਖ ਹਾਂ। ਇਸ ਮੰਜ਼ਰ ਨੂੰ ਸੁਰਜੀਤ ਪਾਤਰ ਜੀ ਇਸ ਤਰ੍ਹਾਂ ਬਿਆਨ ਕਰਦੇ ਨੇ। ਜਦ ਘਰੀ ਆਏ ਘਰਾਂ ਨੇ ਇਉਂ ਉਹਨਾਂ ਨੂੰ ਦੇਖਿਆ, ਸ਼ੀਸ਼ਿਆਂ ਨੇ ਜਿਸ ਤਰ੍ਹਾਂ ਬੇਚਿਹਰਿਆਂ ਨੂੰ ਦੇਖਿਆ, ਜਿਸ ਤਰ੍ਹਾਂ ਅੱਖਾਂ ਨੇ ਟੁੱਟੇ ਸੁਪਨਿਆਂ ਨੂੰ ਦੇਖਿਆ, ਜਿਉਂ ਕਿਸੇ ਭਾਸ਼ਾ ਨੇ ਝੂਠੇ ਫਿਕਰਿਆਂ ਨੂੰ ਦੇਖਿਆ, ਜਿਸ ਤਰ੍ਹਾਂ ਬੇਗੈਰਤਾਂ ਵੱਲ ਵੇਖਦੀ ਐ ਆਬਰੂ। ਸਾਰੇ ਸਿੰਘਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਲਾਹਨਤਾਂ ਪਾਈਆਂ। ਉਹਨਾਂ ਦੀਆਂ ਇਸਤਰੀਆਂ ਨੇ ਕਿਹਾ ਕਿ ਤੁਸੀਂ ਸਾਡੀ ਥਾਂ ਤੇ ਚੂੜੀਆਂ ਪਾ ਕੇ ਬੈਠ ਜਾਓ, ਤੁਸੀਂ ਜਨਾਨੀਆਂ ਬਣ ਕੇ ਘਰ ਦੇ ਕੰਮ ਕਰੋ, ਸਾਨੂੰ ਕਿਰਪਾਨ ਫੜਾਓ, ਅਸੀਂ ਤੁਹਾਡੀ ਥਾਂ ਤੇ ਜਾ ਕੇ ਮਰਦਾਂ ਵਾਂਗ ਗੁਰੂ ਸਾਹਿਬ ਦਾ ਸਾਥ ਦਿੰਦੀਆਂ। ਬੇਗੈਰਤੋ, ਤੁਹਾਨੂੰ ਭੋਰਾ ਵੀ ਸ਼ਰਮ ਨਹੀਂ ਆਈ ਕਿ ਤੁਸੀਂ ਇੰਨੇ ਮੁਸ਼ਕਲ ਵੇਲੇ ਗੁਰੂ ਸਾਹਿਬ ਦਾ ਸਾਥ ਛੱਡ ਕੇ ਆਪਣੀਆਂ ਜਾਨਾਂ ਬਚਾ ਕੇ ਆਪਣੇ ਘਰਾਂ ਨੂੰ ਵਾਪਸ ਮੁੜ ਆਏ? ਤੁਹਾਨੂੰ ਆਪਣੀਆਂ ਜਨਾਨੀਆਂ ਤੇ ਬੱਚਿਆਂ ਦਾ ਜ਼ਿਆਦਾ ਮੋਹ ਆ ਗਿਆ।
ਇਹਨਾਂ ਸਿੰਘਾਂ ਦੇ ਮਾਂ-ਬਾਪ ਨੇ ਵੀ ਇਹਨਾਂ ਨੂੰ ਤਾਨੇ ਮਾਰੇ ਤੇ ਕਿਹਾ ਕਿ ਤੁਸੀਂ ਕਿਵੇਂ ਭੁੱਲ ਗਏ ਕਿ ਗੁਰੂ ਸਾਹਿਬ ਨੇ ਸਾਡੇ ਲਈ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਂਕ ਵਿੱਚ ਸ਼ਹੀਦ ਕਰਵਾ ਦਿੱਤਾ ਸੀ। ਤੁਸੀਂ ਆਪਣਾ ਇਹ ਸਿਰ ਗੁਰੂ ਸਾਹਿਬ ਨੂੰ ਭੇਟ ਕਰਕੇ ਖੰਡੇ ਬਾਟੇ ਦੀ ਪੌਲ ਛਕੀ ਸੀ ਤੇ ਸਿੰਘ ਸਜੇ ਸੀ। ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾੜੈ ਖੇਤ। ਜਦ ਤੁਸੀਂ ਆਪਣਾ ਸਿਰ ਗੁਰੂ ਸਾਹਿਬ ਨੂੰ ਭੇਟ ਹੀ ਕਰ ਦਿੱਤਾ ਤਾਂ ਇਹ ਫਿਰ ਸਿਰ ਤੁਹਾਡਾ ਕਿਵੇਂ ਹੋ ਗਿਆ? ਜਿਸ ਸਮੇਂ ਕੌਮ ਨੂੰ ਤੁਹਾਡੇ ਸਿਰਾਂ ਦੀ ਲੋੜ ਸੀ, ਉਸ ਔਖੇ ਸਮੇਂ ਤੁਸੀਂ ਪਿੱਠ ਦਿਖਾ ਕੇ ਗੁਰੂ ਸਾਹਿਬ ਦਾ ਸਾਥ ਛੱਡ ਕੇ ਜਾਨਾਂ ਬਚਾ ਕੇ ਵਾਪਸ ਮੁੜ ਆਏ। ਅਸਲੀ ਸੂਰਮਾ ਉਹੀ ਹੁੰਦਾ ਹੈ ਜੋ ਗਰੀਬਾਂ ਮਜ਼ਲੂਮਾਂ ਖਾਤਰ ਲੜਦਾ ਹੈ, ਜੋ ਗਰੀਬਾਂ ਤੇ ਮਜ਼ਲੂਮਾਂ ਦੇ ਹੱਕਾਂ ਦੇ ਖਾਤਰ ਬੇਸ਼ੱਕ ਟੋਟੇ-ਟੋਟੇ ਹੋ ਜਾਂਦਾ ਹੈ, ਪਰ ਕਦੇ ਵੀ ਮੈਦਾਨ ਨਹੀਂ ਛੱਡਦਾ, ਕਦੇ ਵੀ ਪੈਰ ਪਿੱਛੇ ਨਹੀਂ ਪੱਟਦਾ। ਜਦੋਂ ਇਹ ਸਿੰਘ ਆਪਣੇ ਪਿੰਡ ਦੀਆਂ ਗਲੀਆਂ ਵਿੱਚ ਬਾਹਰ ਨਿਕਲਦੇ ਤਾਂ ਪਿੰਡ ਦੀਆਂ ਮਾਵਾਂ ਦਾਦੀਆਂ ਆਪਣੇ ਬੱਚਿਆਂ ਨੂੰ ਇਹਨਾਂ ਤੋਂ ਲੁਕੋ ਕੇ ਕਮਰਿਆਂ ਵਿੱਚ ਬੰਦ ਕਰ ਦਿੰਦੀਆਂ, ਤਾਂ ਜੋ ਇਹਨਾਂ ਬੇਦਾਵੇ ਵਾਲੇ ਸਿੰਘਾਂ ਦਾ ਪਰਛਾਵਾਂ ਵੀ ਉਹਨਾਂ ਦੇ ਬੱਚਿਆਂ ਤੇ ਨਾ ਪੈ ਜਾਵੇ, ਕਿਉਂਕਿ ਉਹਨਾਂ ਨੂੰ ਸੀ ਕਿ ਇਹ ਹੁਣ ਗੁਰੂ ਵਾਲੇ ਨਹੀਂ ਰਹੇ, ਹੁਣ ਇਹ ਨਿਗੁਰੇ ਨੇ। ਜੇ ਨਿਗੁਰਿਆਂ ਦਾ ਪਰਛਾਵਾਂ ਵੀ ਇਹਨਾਂ ਬੱਚਿਆਂ ਉੱਤੇ ਪੈ ਗਿਆ ਤਾਂ ਕਿਤੇ ਇਹ ਵੀ ਇਹਨਾਂ ਵਰਗੇ ਨਾ ਹੋ ਜਾਣ। ਮਾਈ ਭਾਗੋ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਚੱਲਿਆ ਕਿ ਕੁਝ ਸਿੰਘ ਅਨੰਦਪੁਰ ਸਾਹਿਬ ਤੋਂ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਵਾਪਸ ਆਪਣੇ ਘਰਾਂ ਨੂੰ ਆ ਗਏ ਨੇ, ਤਾਂ ਮਾਈ ਭਾਗੋ ਨੇ ਇਹਨਾਂ ਸਿੰਘਾਂ ਨੂੰ ਸਮਝਾ ਕੇ ਮੁੜ ਗੁਰੂ ਸਾਹਿਬ ਦੇ ਨਾਲ ਜੋੜਨ ਦਾ ਜ਼ਿੰਮਾ ਚੁੱਕਿਆ, ਕਿਉਂਕਿ ਇਹਨਾਂ 40 ਸਿੰਘਾਂ ਦੇ ਵਿੱਚ ਮਾਈ ਭਾਗੋ ਜੀ ਦਾ ਪਤੀ ਤੇ ਭਰਾ ਵੀ ਸ਼ਾਮਲ ਸੀ। ਇਸ ਨੇਕ ਕੰਮ ਦੀ ਸ਼ੁਰੂਆਤ ਮਾਈ ਭਾਗੋ ਜੀ ਨੇ ਆਪਣੇ ਘਰ ਤੋਂ ਹੀ ਕੀਤੀ। ਪਹਿਲਾਂ ਤਾਂ ਆਪਣੇ ਪਤੀ ਤੇ ਭਰਾ ਨੂੰ ਸਮਝਾਇਆ ਤੇ ਫਿਰ ਮਾਈ ਭਾਗੋ ਜੀ ਬਾਕੀ ਦੇ ਸਿੰਘਾਂ ਨੂੰ ਇੱਕ ਇੱਕ ਕਰਕੇ ਮਿਲੇ ਤੇ ਅਹਿਸਾਸ ਕਰਵਾਇਆ ਕਿ ਤੁਸੀਂ ਗੁਰੂ ਸਾਹਿਬ ਦਾ ਸਾਥ ਛੱਡ ਕੇ ਕਿੰਨੀ ਵੱਡੀ ਭੁੱਲ ਕਰ ਬੈਠੇ ਹੋ, ਪਰ ਗੁਰੂ ਬਖਸ਼ਣਹਾਰ ਹੈ, ਹਾਲੇ ਵੀ ਕੁਝ ਨਹੀਂ ਵਿਗੜਿਆ। ਮਾਈ ਭਾਗੋ ਕਹਿਣ ਲੱਗੀ, ਖਤਮ ਹੋ ਗਈ ਜੰਗ ਕੀ, ਖਤਮ ਹੋ ਗਈ ਜਾਂ ਸਾਡੀ ਅਣਖ ਗੈਰਤ ਸੰਗ ਕੀ, ਮੁੱਕ ਗਏ ਨੇ ਖੂਨ ਵਿੱਚੋਂ ਸਿਦਕ ਵਾਲੇ ਰੰਗ ਕੀ, ਇਹ ਕਹਾਣੀ ਕੀ ਬਣੀ, ਸਾਕਾ ਹੈ ਕੀ ਪ੍ਰਸੰਗ ਕੀ, ਕੀ ਕਹਾਂਗੇ ਬੱਚਿਆਂ ਨੂੰ ਜਦ ਕੋਈ ਪੁੱਛਿਆ ਕਰੂ।
ਸਾਂਝਾ ਦਰ ਛੱਡ ਕੇ ਤੁਸੀਂ ਆਪਣੇ ਦਰਾਂ ਨੂੰ ਆ ਗਏ, ਉਸ ਨਦਰ ਚੋਂ ਡਿੱਗ ਪਏ ਆਪਣੇ ਘਰਾਂ ਨੂੰ ਆ ਗਏ। ਚਾਨਣੋਂ ਵੇ ਛੁਪਣ ਲਈ ਕਿਉਂ ਕੰਧਰਾਂ ਨੂੰ ਆ ਗਏ, ਮੁਲਕ ਉਜੜਦਾ ਛੱਡ ਕੇ ਆਪਣੇ ਘਰਾਂ ਨੂੰ ਆ ਗਏ। ਮੁਲਕ ਜਦ ਉਜੜ ਗਿਆ ਤਾਂ ਇਹ ਘਰਾਂ ਕਿੱਥੇ ਵਸੂ, ਧਰਤ ਹੀ ਰੋਂਦੀ ਹੈ ਜਦ ਫਿਰ ਆਪਣਾ ਆਪਣਾ ਘਰ ਹੈ ਕੀ। ਜਲ ਰਿਹਾ ਸੰਸਾਰ ਤਾਂ ਫਿਰ ਆਪਣਾ ਆਪਣਾ ਦਰ ਹੈ ਕੀ। ਮਰ ਗਈ ਹੈ ਪੌਣ ਤਾਂ ਸਾਹਾਂ ਦੀ ਇਹ ਸਰਸਰ ਹੈ ਕੀ। ਜੀਣ ਮਾਤਮ ਹੋ ਗਿਆ ਫਿਰ ਮੌਤ ਕੋਲੋਂ ਡਰ ਹੈ ਕੀ। ਮਰ ਗਿਆ ਈਮਾਨ ਤਾਂ ਫਿਰ ਜਾਨ ਕੋਈ ਕੀ ਕਰੂ। ਮਾਈ ਭਾਗੋ ਜੀ ਨਾਲ ਮਿਲਣੀ ਦਾ ਇਹਨਾਂ ਸਿੰਘਾਂ ਉੱਪਰ ਇਹ ਅਸਰ ਹੋਇਆ ਕਿ ਇਹ ਸਾਰੇ ਆਪਣੇ ਕਿੱਤੇ ਤੇ ਬਹੁਤ ਸ਼ਰਮਿੰਦਾ ਹੋਏ ਕਿ ਅਸੀਂ ਇਹ ਕੀ ਬੇਗੈਰਤ ਵਾਲਾ ਕੰਮ ਕਰ ਬੈਠੇ ਹਾਂ। ਇਹਨਾਂ ਸਾਰਿਆਂ ਨੂੰ ਆਪਣੇ ਕਿੱਤੇ ਤੇ ਪਛਤਾਵਾ ਹੋਣ ਲੱਗਾ ਤੇ ਇਹ ਸਾਰੇ ਉਸ ਵੇਲੇ ਦੀ ਭਾਲ ਕਰਨ ਲੱਗੇ ਕਿ ਕਿਸ ਵੇਲੇ ਸਾਡੀ ਮੁਲਾਕਾਤ ਗੁਰੂ ਸਾਹਿਬ ਨਾਲ ਹੋਵੇ ਤੇ ਅਸੀਂ ਗੁਰੂ ਸਾਹਿਬ ਤੋਂ ਮਾਫੀ ਮੰਗ ਕੇ ਉਹਨਾਂ ਦੇ ਚਰਨਾਂ ਨਾਲ ਫਿਰ ਤੋਂ ਜੁੜ ਸਕੀਏ। ਖੋਫ ਸੰਗ ਮਰਿਆਂ ਲਈ ਇਹ ਬੋਲ ਅੰਮ੍ਰਿਤ ਹੋ ਗਏ, ਸ਼ਬਦ ਬਾਣਾ ਨਾਲ ਉਹ ਸਭ ਫੇਰ ਜੀਵਤ ਹੋ ਗਏ। ਟੁੱਟ ਗਏ ਇਕਰਾਰ ਸਨ ਉਹ ਫੇਰ ਸਾਬਤ ਹੋ ਗਏ, ਸਤਿਗੁਰੂ ਦੇ ਪਿਆਰ ਨੂੰ ਉਹ ਫੇਰ ਅਰਪਿਤ ਹੋ ਗਏ। ਫਿਰ ਜਗੀ ਜੋਤੀ ਇਲਾਹੀ ਨੂਰ ਦਿਸਿਆ ਚਾਰ ਸੂ। ਝਬਾਲ ਪਿੰਡ ਵਿੱਚ ਇੱਕ ਸਿੰਘ ਅਕਾਲ ਚਲਾਣਾ ਕਰ ਗਿਆ ਸੀ, ਜਿਸ ਕਰਕੇ ਉਸ ਸਿੰਘ ਦੇ ਭੋਗ ਸਮਾਗਮ ਤੇ ਕਾਫੀ ਸੰਗਤ ਆਈ ਸੀ। ਇਸ ਸਮਾਗਮ ਦੇ ਵਿੱਚ ਮਾਈ ਭਾਗੋ ਜੀ ਵੀ ਉਹਨਾਂ 40 ਸਿੰਘਾਂ ਦੇ ਨਾਲ ਆਏ ਸੀ, ਕਿਉਂਕਿ ਮਾਈ ਭਾਗੋ ਜੀ ਨੂੰ ਸੀ ਕਿ ਇੱਥੇ ਸਾਨੂੰ ਗੁਰੂ ਸਾਹਿਬ ਬਾਰੇ ਪਤਾ ਚੱਲ ਸਕਦਾ ਕਿ ਉਹ ਇਸ ਸਮੇਂ ਕਿੱਥੇ ਨੇ। ਉੱਥੇ ਸਿੰਘਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੇ ਅਨੰਦਪੁਰ ਸਾਹਿਬ ਦੀ ਗੱਲ ਚੱਲੀ ਕਿ ਸੁਣਿਆ ਸੀ ਕਿ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ ਸੀ, ਉਸ ਘੇਰੇ ਦਾ ਸਿੱਟਾ ਕੀ ਨਿਕਲਿਆ? ਤਾਂ ਪਤਾ ਚੱਲਿਆ ਕਿ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਸੀ। ਸਰਸਾ ਨਦੀ ਦੇ ਕੰਢੇ ਤੇ ਗੁਰੂ ਸਾਹਿਬ ਦਾ ਪਰਿਵਾਰ ਵਿਛੜ ਗਿਆ। ਗੁਰੂ ਗੋਬਿੰਦ ਸਿੰਘ ਜੀ ਦੀਆਂ ਅੱਖਾਂ ਦੇ ਸਾਹਮਣੇ ਚਮਕੌਰ ਦੀ ਜੰਗ ਦੇ ਵਿੱਚ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਗਏ। ਤਿੰਨ ਪਿਆਰੇ ਵੀ ਸ਼ਹੀਦੀ ਪਾ ਗਏ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਵੀ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ।
ਮਾਤਾ ਗੁਜਰੀ ਜੀ ਵੀ ਠੰਡੇ ਬੁਰਜ ਵਿੱਚ ਸ਼ਹੀਦੀ ਪਾ ਗਏ। ਇਹ ਸਾਰੀ ਦੁੱਖ ਭਰੀ ਦਾਸਤਾਨ ਸੁਣ ਕੇ ਭਾਵਨਾ ਵਾਲੇ ਸਿੱਖਾਂ ਦੇ ਅੱਖਾਂ ਦੇ ਵਿੱਚ ਹੰਝੂ ਛਲਕ ਉੱਠੇ। ਇਹਨਾਂ ਸਿੰਘਾਂ ਦਾ ਮਨ ਵੀ ਆਪਣੇ ਆਪ ਨੂੰ ਲਾਹਨਤਾਂ ਪਾ ਰਿਹਾ ਸੀ ਕਿ ਗੁਰੂ ਸਾਹਿਬ ਨੇ ਤਾਂ ਸਾਡੇ ਲਈ ਆਪਣਾ ਸਾਰਾ ਪਰਿਵਾਰ ਸਰਬੰਸ ਕੁਰਬਾਨ ਕਰ ਦਿੱਤਾ, ਪਰ ਅਸੀਂ ਇੱਕ ਪੇਟ ਦੀ ਭੁੱਖ ਦੇ ਕਰਕੇ ਤੇ ਆਪਣੇ ਪਰਿਵਾਰਾਂ ਦੇ ਮੋਹ ਦੇ ਕਰਕੇ ਗੁਰੂ ਸਾਹਿਬ ਨੂੰ ਇੰਨੇ ਔਖੇ ਸਮੇਂ ਦੇ ਵਿੱਚ ਸਾਥ ਛੱਡ ਕੇ ਵਾਪਸ ਮੁੜ ਆਏ ਸੀ। ਇਹਨਾਂ ਅੰਦਰ ਵਿਛੋੜੇ ਦੀ ਤੜਫ ਪੈਦਾ ਹੋਈ। ਇਹ ਜਲਦ ਤੋਂ ਜਲਦ ਗੁਰੂ ਸਾਹਿਬ ਨੂੰ ਮਿਲ ਕੇ ਆਪਣੀ ਭੁੱਲ ਬਖਸ਼ਾਉਣਾ ਚਾਹੁੰਦੇ ਸੀ ਤੇ ਗੁਰੂ ਸਾਹਿਬ ਤੋਂ ਮਾਫੀ ਮੰਗਣਾ ਚਾਹੁੰਦੇ ਸੀ। ਵਿਛੋੜੇ ਦਾ ਦੁੱਖ ਦੁਨੀਆ ਦੇ ਵਿੱਚ ਸਭ ਦੁੱਖਾਂ ਤੋਂ ਵੱਡਾ ਮੰਨਿਆ ਜਾਂਦਾ ਹੈ, ਭੁੱਖ ਤੋਂ ਵੀ ਵੱਡਾ ਦੁੱਖ। ਇਹ ਸਾਰੇ ਸਿੰਘ ਭੁੱਖ ਦੇ ਦੁੱਖ ਕਰਕੇ ਗੁਰੂ ਸਾਹਿਬ ਦਾ ਸਾਥ ਛੱਡ ਕੇ ਗਏ ਸੀ, ਪਰ ਹੁਣ ਭੁੱਖ ਤੋਂ ਵੀ ਵੱਡਾ ਦੁੱਖ, ਵਿਛੋੜੇ ਦਾ ਦੁੱਖ ਇਹਨਾਂ ਨੂੰ ਜੀਣ ਨਹੀਂ ਸੀ ਦੇ ਰਿਹਾ। ਸੰਗਤ ਦੇ ਵਿੱਚੋਂ ਹੀ ਕੁਝ ਸਿੰਘਾਂ ਤੋਂ ਪਤਾ ਚੱਲਿਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਸਮੇਂ ਰਾਮੇਆਣੇ ਦੀ ਧਰਤੀ ਤੇ ਨੇ। ਉੱਥੇ ਸੰਗਤ ਦੇ ਵਿੱਚ ਇੱਕ ਚੌਧਰੀ ਭਾਗ ਸਿੰਘ ਝਬਾਲੀਆ ਬੈਠਾ ਸੀ, ਜਿਸ ਦੀ ਸਰਕਾਰੇ ਦਰਬਾਰੇ ਸਿੱਧੀ ਪਹੁੰਚ ਸੀ। ਉਸਨੇ ਸਿੰਘਾਂ ਨੂੰ ਕਿਹਾ ਕਿ ਮੈਂ ਤੁਹਾਡੀ ਗੁਰੂ ਸਾਹਿਬ ਨਾਲ ਮੁਲਾਕਾਤ ਕਰਵਾਵਾਂਗਾ, ਗੁਰੂ ਸਾਹਿਬ ਨੂੰ ਮਨਾਵਾਂਗਾ ਕਿ ਉਹ ਤੁਹਾਡੀ ਭੁੱਲ ਬਖਸ਼ ਦੇਣ ਤੇ ਤੁਹਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਣ। ਜਦੋਂ ਸਿੰਘਾਂ ਨੇ ਚੌਧਰੀ ਭਾਗ ਸਿੰਘ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਚੌਧਰੀ ਭਾਗ ਸਿੰਘ ਝਬਾਲੀਆ ਕੁਝ ਨੰਬਰਦਾਰਾਂ ਤੇ ਚੌਧਰੀਆਂ ਨੂੰ ਨਾਲ ਲੈ ਕੇ ਇਹਨਾਂ 40 ਸਿੰਘਾਂ ਦੀ ਗੁਰੂ ਸਾਹਿਬ ਨਾਲ ਸੁਲਾਹ ਕਰਵਾਉਣ ਲਈ ਰਾਮੇਆਣੇ ਦੀ ਧਰਤੀ ਵੱਲ ਚੱਲ ਪਿਆ। ਰਾਮੇਆਣੇ ਦੀ ਧਰਤੀ ਤੇ ਇਹਨਾਂ ਦੀ ਗੁਰੂ ਸਾਹਿਬ ਦੇ ਨਾਲ ਮੁਲਾਕਾਤ ਹੋਈ। ਗੁਰੂ ਸਾਹਿਬ ਜਾਣਦੇ ਸੀ ਕਿ ਇਹ ਸਾਰੇ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਨੇ, ਇਸ ਲਈ ਗੁਰੂ ਸਾਹਿਬ ਨੇ ਸਿੱਖਾਂ ਨੂੰ ਕਿਹਾ ਕਿ ਇਹਨਾਂ ਦੇ ਬੈਠਣ ਦਾ ਪ੍ਰਬੰਧ ਕੀਤਾ ਜਾਏ ਤਾਂ ਜੋ ਇਹਨਾਂ ਦੇ ਨਾਲ ਵਿਚਾਰ ਚਰਚਾ ਕੀਤੀ ਜਾਵੇ। ਸਾਰੇ ਸਿੰਘ ਗੁਰੂ ਸਾਹਿਬ ਅੱਗੇ ਨਤਮਸਤਕ ਹੋਏ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਜੋ ਵੀ ਵਰਤਾਰਾ ਵਾਪਰਿਆ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰੀ ਜੀ ਤੇ ਬਾਕੀ ਸਿੰਘਾਂ ਦੀ ਸ਼ਹਾਦਤ, ਉਸ ਤੇ ਆਪਣਾ ਦੁੱਖ ਪ੍ਰਗਟ ਕੀਤਾ। ਕੁਝ ਸਮੇਂ ਵਾਰਤਾਲਾਪ ਕਰਨ ਤੋਂ ਬਾਅਦ ਚੌਧਰੀ ਭਾਗ ਸਿੰਘ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਅਸੀਂ ਤੁਹਾਡੇ ਸਿੱਖ ਹਾਂ ਤੇ ਤੁਸੀਂ ਸਾਡੇ ਗੁਰੂ, ਅਸੀਂ ਤੁਹਾਨੂੰ ਇੱਕ ਸਲਾਹ ਦੇਣ ਆਏ ਹਾਂ। ਗੁਰੂ ਸਾਹਿਬ ਨੇ ਕਿਹਾ, ਦੱਸੋ। ਗੁਰੂ ਸਾਹਿਬ ਤੋਂ ਆਗਿਆ ਮਿਲਣ ਤੇ ਚੌਧਰੀ ਭਾਗ ਸਿੰਘ ਨੇ ਕਿਹਾ ਕਿ ਗੁਰੂ ਜੀ, ਤੁਹਾਡੀ ਜਾਨ ਬਹੁਤ ਕੀਮਤੀ ਹੈ। ਅਸੀਂ ਨਹੀਂ ਚਾਹੁੰਦੇ ਕਿ ਹਕੂਮਤ ਦੇ ਨਾਲ ਲੜਾਈ ਝਗੜੇ ਦੇ ਵਿੱਚ ਤੁਹਾਨੂੰ ਆਪਣੀ ਜਾਨ ਗਵਾਉਣੀ ਪਏ।
ਪਹਿਲਾਂ ਹੀ ਹਕੂਮਤ ਨਾਲ ਮੱਥਾ ਲਾਉਣ ਕਰਕੇ ਤੁਹਾਡਾ ਸਾਰਾ ਪਰਿਵਾਰ ਸ਼ਹੀਦ ਹੋ ਚੁੱਕਾ ਹੈ। ਮੇਰੀ ਸਰਕਾਰੇ ਦਰਬਾਰੇ ਸਿੱਧੀ ਗੱਲਬਾਤ ਹੈ, ਮੈਂ ਮੁਗਲ ਹਕੂਮਤ ਨਾਲ ਗੱਲ ਕਰਕੇ ਤੁਹਾਡੀ ਸੁਲ੍ਹਾ ਕਰਵਾ ਸਕਦਾ ਹਾਂ, ਕਿਉਂਕਿ ਜੇ ਤੁਹਾਨੂੰ ਕੁਝ ਹੋ ਗਿਆ ਤਾਂ ਅਸੀਂ ਕਿੱਥੇ ਜਾਵਾਂਗੇ? ਤੁਸੀਂ ਸਾਡੀ ਇਹ ਗੱਲ ਮੰਨ ਲਓ, ਤੁਸੀਂ ਯੋਧੇ ਦਾ ਜੀਵਨ ਤਿਆਗ ਕੇ ਪਹਿਲੇ ਗੁਰੂਆਂ ਵਾਂਗ ਸੰਤ ਜੀਵਨ ਬਤੀਤ ਕਰੋ। ਤੁਸੀਂ ਲੜਾਈ ਵਾਲਾ ਪੱਖ ਛੱਡ ਕੇ ਗੁਰੂ ਬਣ ਕੇ ਸਿੰਘਾਸਨ ਤੇ ਬੈਠੋ। ਅਸੀਂ ਸਿੱਖ ਬਣ ਕੇ ਤੁਹਾਡੇ ਚਰਨਾਂ ਵਿੱਚ ਮੱਥੇ ਟੇਕਾਂਗੇ ਤੇ ਤੁਹਾਡੇ ਸਾਰੇ ਹੁਕਮ ਮੰਨਾਂਗੇ ਤੇ ਤੁਹਾਡੀ ਸੇਵਾ ਕਰਾਂਗੇ। ਗੁਰੂ ਸਾਹਿਬ ਨੇ ਚੌਧਰੀ ਭਾਗ ਸਿੰਘ ਨੂੰ ਜਵਾਬ ਦਿੰਦਿਆਂ ਕਿਹਾ ਕਿ ਤੁਸੀਂ ਸਿੱਖ ਬਣ ਕੇ ਮੇਰੇ ਕੋਲ ਆਏ ਹੋ ਜਾਂ ਉਸਤਾਦ ਬਣ ਕੇ? ਜਿਹੜੇ ਨੀਚ ਆਪਣੇ ਧਰਮ ਦੀਆਂ ਸੋਹਾਂ ਖਾ ਕੇ ਮੁੱਕਰ ਗਏ, ਉਹਨਾਂ ਨਾਲ ਕਿਸ ਗੱਲ ਦਾ ਸਮਝੌਤਾ? ਅਸੀਂ ਜਾਨ ਬਚਾਉਣ ਲਈ ਸੰਘਰਸ਼ ਨਹੀਂ ਕੀਤਾ, ਅਸੀਂ ਤਾਂ ਜਾਨ ਤਲੀ ਤੇ ਧਰ ਕੇ ਲੜਦੇ ਹਾਂ। ਇਹ ਸੰਘਰਸ਼ ਅਸੂਲਾਂ ਦੇ ਕਰਕੇ ਕੀਤਾ ਜਾ ਰਿਹਾ ਹੈ, ਆਪਣੇ ਧਰਮ ਦੇ ਸਿਧਾਂਤਾਂ ਦੇ ਕਰਕੇ ਕੀਤਾ ਜਾ ਰਿਹਾ ਹੈ, ਆਪਣੀ ਅਣਖ ਤੇ ਗੈਰਤ ਕਰਕੇ ਕੀਤਾ ਜਾ ਰਿਹਾ ਹੈ। ਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਜ਼ਾਲਮ ਹਕੂਮਤ ਦੇ ਨਾਲ ਸੁਲ੍ਹਾ ਕਰਕੇ ਈਨ ਮੰਨ ਲਵਾਂ? ਤੁਸੀਂ ਉਸ ਵੇਲੇ ਕਿੱਥੇ ਸੀ ਜਦੋਂ ਲਾਹੌਰ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ? ਤੁਸੀਂ ਉਦੋਂ ਕਿੱਥੇ ਸੀ ਜਦੋਂ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਮੇਰੇ ਪਿਤਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ? ਤੁਸੀਂ ਉਦੋਂ ਕਿੱਥੇ ਸੀ ਜਦੋਂ ਅਨੰਦਪੁਰ ਸਾਹਿਬ ਨੂੰ 8 ਮਹੀਨੇ ਦਾ ਲੰਬਾ ਘੇਰਾ ਪਿਆ ਰਿਹਾ? ਤੁਸੀਂ ਉਦੋਂ ਕਿੱਥੇ ਸੀ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਣਾ ਪਿਆ? ਤੁਸੀਂ ਉਦੋਂ ਕਿੱਥੇ ਸੀ ਜਦੋਂ ਚਮਕੌਰ ਦੀ ਜੰਗ ਵਿੱਚ ਮੇਰੇ ਵੱਡੇ ਪੁੱਤਰਾਂ ਤੇ ਬਾਕੀ ਦੇ ਸਿੰਘਾਂ ਨੂੰ ਸ਼ਹੀਦ ਹੋਣਾ ਪਿਆ? ਤੁਸੀਂ ਉਦੋਂ ਕਿੱਥੇ ਸੀ ਜਦੋਂ ਸਰਹੰਦ ਦੇ ਵਿੱਚ ਮੇਰੇ ਛੋਟੇ ਪੁੱਤਰਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ? ਠੰਡੇ ਬੁਰਜ ਵਿੱਚ ਮੇਰੀ ਮਾਤਾ ਜੀ ਨੂੰ ਸ਼ਹੀਦ ਕੀਤਾ ਗਿਆ? ਤੁਸੀਂ ਸੁਲ੍ਹਾ ਕਰਵਾਉਣ ਵਾਲੇ ਲੋਕ ਉਦੋਂ ਕਿੱਥੇ ਚਲੇ ਗਏ ਸੀ? ਹੁਣ ਜਦ ਮੈਂ ਰਾਜ, ਤਾਜ, ਪਰਿਵਾਰ ਸਭ ਕੁਝ ਕੌਮ ਤੋਂ ਕੁਰਬਾਨ ਕਰ ਦਿੱਤਾ, ਹੁਣ ਤੁਹਾਨੂੰ ਸੁਲ੍ਹਾ ਕਰਵਾਉਣਾ ਚੇਤੇ ਆ ਗਿਆ? ਚੌਧਰੀ ਭਾਗ ਸਿੰਘ ਆਪਣੇ ਆਪ ਨੂੰ ਬਹੁਤ ਹੀ ਸਮਝਦਾਰ ਇਨਸਾਨ ਸਮਝਦਾ ਸੀ ਤੇ ਉਸ ਨੂੰ ਆਪਣੀ ਸਰਕਾਰੇ ਦਰਬਾਰੇ ਪਹੁੰਚ ਹੋਣ ਤੇ ਬਹੁਤ ਘਮੰਡ ਸੀ। ਇਸ ਲਈ ਉਸ ਨੂੰ ਗੁਰੂ ਸਾਹਿਬ ਦਾ ਜਵਾਬ ਚੰਗਾ ਨਾ ਲੱਗਿਆ ਤੇ ਗੁਰੂ ਸਾਹਿਬ ਵੱਲੋਂ ਦਿੱਤੇ ਸਿੱਧੇ ਤੇ ਸਪਸ਼ਟ ਜਵਾਬ ਨੂੰ ਆਪਣੀ ਹੇਠੀ ਸਮਝਿਆ। ਉਹ ਪ੍ਰਸ਼ੰਸਾ ਦਾ ਭੁੱਖਾ ਸੀ। ਉਸ ਨੂੰ ਸੀ ਕਿ ਗੁਰੂ ਸਾਹਿਬ ਉਸ ਦੀ ਗੱਲ ਮੰਨ ਲੈਣਗੇ, ਜਿਸ ਨਾਲ ਉਸ ਦੀ ਸਰਕਾਰੇ ਦਰਬਾਰੇ ਸੋਭਾ ਹੋਏਗੀ ਕਿ ਜਿਹੜਾ ਕੰਮ ਮੁਗਲ ਤੇ ਪਹਾੜੀ ਰਾਜੇ ਇੰਨੇ ਲੰਬੇ ਸਮੇਂ ਤੋਂ ਕਰਨਾ ਚਾਹੁੰਦੇ ਸੀ, ਉਹ ਕੰਮ ਚੌਧਰੀ ਭਾਗ ਸਿੰਘ ਨੇ ਕੁਝ ਪਲਾਂ ਵਿੱਚ ਹੀ ਕਰ ਦਿੱਤਾ। ਪਰ ਅਜਿਹਾ ਹੋਇਆ ਨਹੀਂ।
ਚੌਧਰੀ ਭਾਗ ਸਿੰਘ ਨੂੰ ਗੁੱਸਾ ਆਇਆ ਤੇ ਉਸਨੇ ਗੁੱਸੇ ਵਿੱਚ ਗੁਰੂ ਸਾਹਿਬ ਨੂੰ ਕਿਹਾ ਕਿ ਜੇ ਤੁਸੀਂ ਇਸ ਤਰ੍ਹਾਂ ਹੀ ਜਿੱਦ ਤੇ ਅੜਨਾ ਹੈ ਤੇ ਸਾਡੀ ਗੱਲ ਨਹੀਂ ਮੰਨਣੀ, ਤਾਂ ਫਿਰ ਅਸੀਂ ਤੁਹਾਡਾ ਸਾਥ ਨਹੀਂ ਦੇ ਸਕਦੇ, ਤੁਹਾਡੀ ਤੇ ਸਾਡੀ ਨਹੀਂ ਨਿਭ ਸਕਦੀ, ਸਾਡੇ ਤੋਂ ਸਿੱਖੀ ਨਹੀਂ ਨਿਭਣੀ। ਇੰਨੇ ਨੂੰ ਰਾਮੇਆਣੇ ਕਿਸੇ ਨੇ ਸੁਨੇਹਾ ਭੇਜਿਆ ਕਿ ਤੁਹਾਡੇ ਉੱਤੇ ਵਜ਼ੀਰ ਖਾਨ ਚੜ੍ਹ ਕੇ ਆ ਰਿਹਾ ਹੈ, ਤਾਂ ਗੁਰੂ ਸਾਹਿਬ ਨੇ ਸਿੰਘਾਂ ਨੂੰ ਅੱਗੇ ਚਾਲੇ ਪਾਉਣ ਦਾ ਹੁਕਮ ਦਿੱਤਾ ਤੇ ਕਿਹਾ ਕਿ ਅੱਗੇ ਰੁਪਿਆਣੇ ਪਿੰਡ ਦੇ ਕੋਲ ਅਸੀਂ ਇਸ ਮੁਗਲ ਫੌਜ ਦਾ ਸਾਹਮਣਾ ਕਰਾਂਗੇ। ਗੁਰੂ ਸਾਹਿਬ ਨੇ ਅੱਗੇ ਰੁਪਿਆਣੇ ਪਿੰਡ ਵੱਲ ਚਾਲੇ ਪਾ ਦਿੱਤੇ। ਉੱਥੇ ਹੀ ਗੁਰੂ ਸਾਹਿਬ ਇੱਕ ਉੱਚੀ ਜਗ੍ਹਾ ਤੇ ਆਪਣਾ ਤੀਰ ਕਮਾਨ ਲੈ ਕੇ ਬੈਠ ਗਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਟਿੱਬੀ ਸਾਹਿਬ ਬਣਿਆ ਹੋਇਆ ਹੈ। ਇੱਧਰ ਭਾਗ ਸਿੰਘ ਵੀ ਨੰਬਰਦਾਰਾਂ, ਚੌਧਰੀਆਂ ਤੇ ਇਹਨਾਂ 40 ਸਿੰਘਾਂ ਦੇ ਨਾਲ ਵਾਪਸ ਮੁੜਨ ਲੱਗਾ। ਮਾਈ ਭਾਗੋ ਜੀ ਵੀ ਇਹਨਾਂ ਦੇ ਨਾਲ ਹੀ ਸੀ। ਚੌਧਰੀ ਭਾਗ ਸਿੰਘ ਇਹਨਾਂ 40 ਸਿੰਘਾਂ ਨੂੰ ਝਬਾਲ ਪਿੰਡ ਤੋਂ ਇਹ ਕਹਿ ਕੇ ਲੈ ਕੇ ਆਇਆ ਸੀ ਕਿ ਉਹ ਗੁਰੂ ਸਾਹਿਬ ਦੇ ਨਾਲ ਇਹਨਾਂ ਦੀ ਸੁਲ੍ਹਾ ਕਰਵਾ ਕੇ ਇਹਨਾਂ ਦਾ ਗੁਰੂ ਸਾਹਿਬ ਨਾਲ ਫਿਰ ਤੋਂ ਮਿਲਾਪ ਕਰਵਾ ਦੇਵੇਗਾ, ਪਰ ਉਸਦੇ ਮਨ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ ਤੇ ਰਾਮੇਆਣੇ ਗੁਰੂ ਸਾਹਿਬ ਨੂੰ ਮਿਲਣ ਤੇ ਇਹ ਚੌਧਰਪੁਣੇ ਦੇ ਘਮੰਡ ਦੇ ਵਿੱਚ ਗੁਰੂ ਸਾਹਿਬ ਨੂੰ ਮੱਤਾ ਦੇਣ ਲੱਗਾ। Safar e Shahadat ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਕਿਸਨੇ ਚੌਧਰੀ ਭਾਗ ਸਿੰਘ ਦੇ ਨਾਲ ਵਾਪਸ ਮੁੜਦੇ ਸਿੰਘਾਂ ਨੂੰ ਸਮਝਾਇਆ, ਵੰਗਾਰਿਆ ਤੇ ਕਿਸ ਤਰ੍ਹਾਂ ਇਹਨਾਂ ਸਿੰਘਾਂ ਨੇ ਗੁਰੂ ਸਾਹਿਬ ਦਾ ਸਾਥ ਦਿੱਤਾ ਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਇਹਨਾਂ 40 ਸਿੰਘਾਂ ਦੀ ਸ਼ਹਾਦਤ ਬਾਕੀ ਸ਼ਹਾਦਤਾਂ ਤੋਂ ਕਿਸ ਤਰ੍ਹਾਂ ਵੱਖਰੀ ਹੈ, ਜਿਸ ਕਰਕੇ ਇਹਨਾਂ 40 ਸਿੰਘਾਂ ਦੀ ਸ਼ਹਾਦਤ ਨੂੰ ਇੰਨਾ ਮਾਣ ਤੇ ਸਤਿਕਾਰ ਮਿਲਿਆ ਹੈ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.